उतरन दे थले तो, तो, तो अगो कार आई कार वाले नेवरटेक ने कर लिया पहले मोटरसाइकिल तो फिर ਸਾਡੇ ਸਿੱਧਾ ਲਿਆ ਕੇ ਵਿੱਚ ਮਾਰਿਆ ਹਾਂਜੀ ਦੌੜ ਗਿਆ ਆਪ दारू ਪੀਤੀ ਹਾਂ ਇਹ ਕਿੰਨੇ ਕਿ ਲੋਕ ਚੱਕੀ ਹੋਏ ਸਨ ਤਿੰਨ ਜਨਾਨੀਆਂ ਸੀ ਜਿਹੜੀ ਵਿੱਚ ਤਿੰਨ ਦੋ ਜਣੇ ਸਨ ਇੱਕ ਆਟੋ ਰਿਕਸ਼ਾ ਤੋਂ ਲੱਗੀ ਹਾਂਜੀ ਤੇ ਨੁਕਸਾਨ ਹੋਇਆ ਵੀਕਲਾ ਦਾ ਆਮ ਬਹੁਤ ਜ਼ਿਆਦਾ ਮੇਰੇ ਸੀਸਾ ਟੁੱਟ ਗਿਆ ਬੜਾ ਭੱਜ ਗਿਆ ਮੋਟਰਸਾਈਕਲ ਤੇ ਉਹ ਪਤਾ ਨਹੀਂ ਕਿੱਥੇ ਲੈ ਗਏ ਉਹਨਾਂ ਦਾ ਜ਼ਿਆਦਾ ਨੁਕਸਾਨ ਜਿਨ੍ਹਾਂ ਨੂੰ ਪਹਿਲਾਂ ਮੋਟਰਸਾਈਕਲ ਕੁਦਲਿਆ ਨਾ ਉਹ ਪਤਾ ਨਹੀਂ ਉਹ ਉਹਨਾਂ ਨੂੰ ਹੋਰ ਕੁਦਲਿਆ ਰੋਡ ਦੇ ਸੀ ਕਿ ਬੰਦੇ ਉਹ ਉਹਨਾਂ ਨੂੰ ਪਤਾ ਨਹੀਂ ਕਿਹੜੇ ਹੱਥ ਤੇ ਖੜਿਆ ਉਹਨਾਂ ਦਾ ਜ਼ਿਆਦਾ ਨੁਕਸਾਨ ਆ ਉਹ ਗੱਡੀ ਵਾਲੇ ਉਹ ਗੱਡੀ ਵਾਲੇ ਵੀਰ ਦੀ ਗੱਡੀ ਆਂਦੀ ਗਾਲੀਆਂ ਬੜੀ ਤੇਜ਼ ਆਟੋ ਚ ਮਾਰੀ ਗੱਡੀ ਹਾਂਜੀ ਆਟੋ ਚ ਗੱਡੀ ਮਾਰੀ ਸੀ ਕਿਸੇ ਕਿਸੇ ਕਾਤੇ ਅਹੀਂ ਆਟੋ ਚ ਹੋ ਅੱਛਾ ਜੀ ਕਿ ਕਿਤੇ ਕਿੰਨੇ ਚੱਕੀ ਹੋਏ ਕਿੰਨਾ ਨੁਕਸਾਨ ਹੋਇਆ ਨਹੀਂ ਚਾਰ ਜਾਨੇ ਇਹ ਦੋਵੇਂ ਅਹੀਂ ਪਹਿਣਾ ਆ ਇੱਕ ਮੇਰੀ ਸਾਸਰ ਨਾਲ ਸਾਡੇ ਪਿੰਡ ਦਾ ਇੱਕ ਬੰਦਾ ਵਾ ਉਹਨੂੰ ਤੇ ਬਹੁਤ ਜ਼ਿਆਦੀਆਂ ਆ ਯਾ ਭਾਜੀ ਨੂੰ ਹਾਂਜੀ ਤੇ ਜਿਹੜਾ ਆਟੋ ਵਾਲਾ ਉਹ ਤੇ ਬਹੁਤ ਉਹ ਵੀ ਜਖਮੀ ਆ ਤੇ ਰਾਟੋ ਚਾਰੇ ਦਾ ਸਾਰਾ ਹੀ ਟੁੱਟ ਗਿਆ। ਕਸੂਰ ਕਿਹਦਾ ਸੀ? ਕਸੂਰ ਗੱਡੀ ਵਾਲੇ ਦਾ ਵੀ ਅ ਜੀ ਆਟੋ ਵਾਲਾ ਤੇ ਆਪਣੇ ਹੱਥ ਆਉਂਦੇ ਆ। ਕੀ ਮੰਗ ਕਰਦੇ ਪ੍ਰਸ਼ਾਸਨ ਨੂੰ? ਪ੍ਰਸ਼ਾਸਨ ਕੋਈ ਕੀ ਮੰਗ ਕਰਨੀ ਹੈ ਤੇ ਨਾ ਹੀ ਆਨੇ ਵੀਰ ਜੀ ਹੀ ਬਚ ਗਏ ਆਟੋ ਵਾਲੇ ਦੀ ਮਦਦ ਕੀਤੀ ਜਾਏ ਮਾਤੜ ਬੰਦਾ। ਮੈਂ ਨਾਮ ਸੁਖਮਿੰਦਰ ਕੌਰ ਆ ਮੈਂ ਤੇ ਆਟੋ ਤੇ ਜਾ ਰਹੀ ਸੀ ਕਿ ਰਸਤੇ ਤੇ ਦੇਖਿਆ ਕਿ ਐਕਸੀਡੈਂਟ ਹੋਇਆ ਪਿੱਛੇ ਕਾਫੀ ਮੈਂ ਆਪਣਾ ਆਟਾ ਧਲਾੜ ਕੇ ਅੱਗੇ ਆ ਕੇ ਦੇਖਿਆ ਮਰਮ ਪੱਟੀ ਕੀਤੀ ਹੈ ਹਾਲਤ ਨਹੀਂ ਦੇਖੀ ਜਾ ਰਹੀ ਕਾਫੀ ਜ਼ਿਆਦਾ ਜਿਹੜੇ ਉਹਨਾਂ ਦੇ ਡੀਪਲੀ ਇਨਜਰਡ ਹੋਏ ਨੇ ਉਹਨਾਂ ਦੇ ਆਟੋ ਚਾਲਕ ਵੀ ਬੁਰੀ ਤਰ੍ਹਾਂ ਜਖਮੀ ਹੋ ਗਿਆ ਤੇ ਜਿਹੜੇ ਨਾਲ ਪੈਸੰਜਰ ਬੈਠੀਆਂ ਸੀ ਸਵਾਰੀਆਂ ਉਹ ਵੀ ਮੈਂ ਤਾਂ ਕਿਤੇ ਬਹੁਤ ਦੂਰ ਅੱਛੇ ਆਟਾ ਤੇ ਬੈਠੀ ਹੋਈ ਸੀ ਮੈਂ ਦੇਖਿਆ ਕਿ ਕੀ ਗੱਲ ਆ ਮੈਂ ਉਹ ਸਾਡੇ ਤੇ ਉਤਰ ਕੇ ਆ ਕੇ ਅੱਗੇ ਇਹਨਾਂ ਦੀ ਆਪ ਕੋ ਮਰਮ ਪੱਟੀ ਕੀਤੀ ਆ ਹਾਲਤ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਆ ਬਾਕੀ ਗੱਡੀ ਵੀ ਬਹੁਤ ਭੱਜ ਚੁੱਕੀ ਜਿਸ ਨਾਲ ਐਕਸੀਡੈਂਟ ਹੋਇਆ ਜਿਨੇ ਕੀਤਾ ਨਾਲ ਵਾਰ ਵਾਰ ਲੋਕ ਬਾਹਰ ਵੀ ਨਹੀਂ ਆਉਂਦੇ ਇੰਨੀ ਤੇ ਚੱਲ ਰਹੇ ਹਾਂ ਜੀ ਸਰਕਾਰਾਂ ਨੂੰ ਚਾਹੀਦੀ ਐਕਸਪੀਡ ਤੈਅ ਕਰਨੀ ਚਾਹੀਦੀ ਆ ਦੂਸਰੇ ਤੇ ਸਪੀਡ ਬ੍ਰੇਕਰ ਵਗੈਰਾ ਵੀ ਇੱਥੇ ਬਹੁਤ ਜ਼ਰੂਰੀ ਹੈ ਇੱਕ ਦੋ ਹੋਣੇ ਥੋੜਾ ਠਹਿਰਾ ਹੋਣ ਦੇ ਕਾਰਨ ਚਲੋ ਵੱਡੇ ਐਕਸੀਡੈਂਟ ਤੋਂ ਬੰਦਾ ਬਚ ਸਕਦਾ ਆ ਮੌਤ ਦੇ ਮੂੰਹ ਤੋਂ ਜਾਣ ਤੋਂ ਬੰਦਾ ਬਚ ਸਕਦਾ ਕਿ ਰੋਜ਼ ਇੰਨੀ ਜ਼ਿਆਦਾ ਟ੍ਰੈਫਿਕ ਜਾਂਦੀ ਹੈ ਤੇ ਦੋ ਸਪੀਡ ਬ੍ਰੇਕਰ ਹੋਣੇ ਚਾਹੀਦੇ ਐਟ ਲੀਸਟ